ਪੰਜਾਬ 'ਚ ਇੱਕੋ ਭੁੱਲਰ ਹੈ, ਪੰਜਾਬ 'ਚ ਕਈ ਭੁੱਲਰ ਨੇ। ਅੱਜ ਨਾ ਮੈਂ ਡਿਟੇਲ ਕੱਢਦਾ ਸੀ ਫੋਨ ਦੇ ਵਿੱਚ ਵੀ ਕਿੰਨੇ ਅਫਸਰ ਨੇ, ਪੰਜਾਬ ਦੇ ਸਿਰ ਕਰਜ਼ਾ ਕਿਉਂ ਚੜਿਆ, ਵੀ ਇਹਨਾਂ ਚੀਜ਼ਾਂ ਤੇ ਗੌਰ ਕਰਨ ਦੀ ਮਤਲਬ ਜ਼ਰੂਰਤ ਹੈ। ਪੰਜਾਬ ਦੇ ਵਿੱਚ ਅੱਜ ਮੈਂ ਤੋਂ ਕੱਢ ਕੇ ਦੇਖਿਆ ਗੂਗਲ ਤੋਂ, ਇੱਕ ਸੌ ਬਤਾਲੀ ਆਈ ਪੀ ਐਸ ਅਫਸਰ ਨੇ ਪੰਜਾਬ ਦੇ ਵਿੱਚ, ਇੱਕ ਸੌ ਤਰਤਾਲੀ I S ਅਫਸਰ ਨੇ, ਤਿੰਨ ਸੌ ਉਣਹੱਤਰ ਪੀ ਸੀ ਐਸ ਅਫਸਰ ਨੇ ਔਰ ਚਾਰ ਸੌ ਦੇ ਕਰੀਬ ਜਿਹੜੇ ਉਹ ਮਤਲਬ ਪੀ ਪੀ ਐਸ ਅਫਸਰ ਨੇ, ਜਿਨ੍ਹਾਂ ਨੂੰ ਤੁਸੀਂ ਡੀ ਐਸ ਪੀ ਲਾ ਦਿੰਦੇ ਹੋ। ਔਰ ਕੱਲੇ ਕੱਲੇ ਕੋਲ ਮੇਰਾ ਖਿਆਲ ਆ ਵੀ ਕਈ ਜਿਹੜੇ ਰਿਟਾਇਰ ਵੀ ਹੋ ਗਏ ਉਹਨਾਂ ਨੂੰ ਛੱਡ ਦਿਓ, ਇਹਦੇ ਵਿੱਚੋਂ ਕਰੀਬ ਕਰੀਬ ਗਿਆਰਾਂ ਸੌ ਅਫਸਰ ਬਣਦਾ। ਮੈਂ ਨਾ ਸੌ, ਮੈਂ ਮੰਨ ਲੈਣਾ ਵੀ ਸੌ ਬੰਦਾ ਇਮਾਨਦਾਰ ਹੈ ਇਹਨਾਂ ਦੇ ਵਿੱਚੋਂ ਹੋਊਗਾ, ਮੈਕਸੀਮਮ ਸੌ ਬੰਦਾ ਹੋਊਗਾ ਜਿਹੜਾ ਕਰਪਸ਼ਨ ਨਹੀਂ ਕਰਦਾ ਹੋਊਗਾ। ਦੂਜਿਆਂ ਕੋਲ ਪੰਜ ਪੰਜ ਸੌ ਕਰੋੜ ਦੀ ਜਾਇਦਾਦ ਹੋਊਗੀ, ਹਰ ਜਗ੍ਹਾ ਦੇ ਉੱਤੇ ਭਾਈਵਾਲੀਆਂ ਪਾਉਂਦੇ ਨੇ, ਕਿਤੇ ਕੋਈ ਮਤਲਬ ਐਸ ਡੀ ਐਮ ਹੈ, ਕਿਤੇ ਕੋਈ ਡੀ ਸੀ ਹੈ, ਜਿੱਥੇ ਕੋਈ ਕੋਲੋਨਾਈਜ਼ਰ ਆਉਂਦੇ ਨੇ ਆਪਦੇ ਰੱਖਦੇ ਨੇ। ਤੇ ਜੇ ਪੰਜ ਪੰਜ ਸੌ ਕਰੋੜ ਰੁਪਈਆ ਪੰਜਾਬ ਦਾ ਖਾਧਾ ਤੇ ਪੰਜਾਬ ਦੇ ਸਿਰ ਤੇ ਕਰਜ਼ਾ ਕਿੰਨਾ ਹੈ? ਸਾਢੇ ਚਾਰ ਲੱਖ ਕਰੋੜ ਦਾ, ਪੰਜ ਲੱਖ ਕਰੋੜ ਰੁਪਈਆ ਤੇ ਇਹਨਾਂ ਦਾ ਬਣ ਜਾਂਦਾ ਯਾਰ। ਭੁੱਲਰ ਦੇ ਘਰੋਂ ਪੈਸੇ ਕਿੰਨੇ ਫੜੇ ਨੇ? ਸਾਢੇ ਸੱਤ ਕਰੋੜ ਕੈਸ਼। ਮੈਂ ਨਾ ਗਹਿਣੇ ਛੱਡ ਦੋ ਯਾਰ, ਹਰ ਮਤਲਬ ਧੀ ਭੈਣ ਸਾਡੀ ਮਤਲਬ ਜਿਹੜੀ ਮਾਂ ਉਹਦਾ ਗਹਿਣੇ ਦਾ ਸ਼ੌਂਕ ਹੁੰਦਾ, ਮਤਲਬ ਤੀਜੀ ਪੀੜ੍ਹੀ ਉਹਦੀ ਨੌਕਰੀ ਦੇ ਵਿੱਚ ਹੋ ਗਈ ਆ, ਮੈਂ ਉਹਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ। ਸਾਢੇ ਸੱਤ ਕਰੋੜ ਰੁਪਈਆ ਕੈਸ਼ ਕੌਣ ਘਰ ਦੇ ਵਿੱਚ ਰੱਖਦਾ? ਜਾਂ ਤੇ ਉਹਦੀ ਅਗਲੇ ਦਿਨ ਕੋਈ ਡੀਲ ਹੋਣੀ ਹੋਵੇ ਦੋ ਚੌਂ ਦਿਨਾਂ ਦੇ ਵਿੱਚ, ਤੇ ਜਾਂ ਉਹਨੂੰ ਤਾਜ਼ੇ ਤਾਜ਼ੇ ਕਿਤੋਂ ਆਏ ਹੋਣ, ਜਾਂ ਉਹਨੇ ਕਿਤੇ ਲੱਗਣਾ ਹੋਵੇ ਕਿਸੇ ਡੀਲ ਦੇ ਵਿੱਚ ਸੀਗਾ। ਪੰਜ ਪੰਜ ਸੌ ਕਰੋੜ ਰੁਪਈਆ ਕਮਾ ਕੇ ਬੈਠਾ ਯਾਰ ਅਫਸਰ, ਪੰਜ ਲੱਖ ਕਰੋੜ ਦਾ ਪੰਜਾਬ ਦੇ ਸਿਰ ਤੇ ਕਰਜ਼ਾ ਚੜ੍ਹ ਗਿਆ। ਪੰਜਾਬ 'ਚ ਗੈਂਗਸਟਰ ਕਿਉਂ ਨੇ? ਪੰਜਾਬ 'ਚ ਨਸ਼ੇੜੀ ਕਿਉਂ ਨੇ? ਪੰਜਾਬ 'ਚ ਬੇਰੁਜ਼ਗਾਰ ਕਿਉਂ ਨੇ? ਇਹਨਾਂ ਲੋਕਾਂ ਨੇ ਕੀਤਾ ਯਾਰ। ਉਹ ਕਹਿੰਦੇ ਆ ਨਾ ਵੀ ਰੱਬ ਦੀਆਂ ਬੇਪਰਵਾਹੀਆਂ ਤੇ ਕੁੱਤੇ ਖਾਣ ਮਲਾਈਆਂ। ਇਹ ਲੋਕ, ਮੈਂ ਇਹਨਾਂ ਨੂੰ ਮੈਂ ਇਹ ਨਹੀਂ ਕਹਿੰਦਾ, ਮੈਂ ਬਾਕੀਆਂ ਨੂੰ ਵੀ ਕਹਿੰਦਾ ਜਿਹੜੇ ਹੈਗੇ ਆ, ਇਹ ਨਹੀਂ ਵੀ ਇਹ ਲੱਥ ਗਿਆ ਤੈਨੂੰ ਮੈਂ ਬੋਲਣ ਡਿਆ ਵੀ ਇਹ ਕੁੱਤੇ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਖਾ ਲਿਆ, ਜਿਨ੍ਹਾਂ ਨੇ ਪੰਜਾਬ ਨੂੰ ਧੋਖਾ ਦਿੱਤਾ। ਗੈਂਗਸਟਰ ਜਿਹੜਾ ਹੁੰਦਾ ਨਾ ਗਗਨ, ਉਹ ਔਕਾਤ ਦੇਖ ਕੇ ਬੰਦੇ ਦੀ ਮੰਗਦਾ ਵੀ ਯਾਰ ਇਹਦੇ ਕੋਲ ਪੈਸੇ ਬੜੇ ਨੇ, ਉਹਨੂੰ ਫੋਨ ਆਊਗਾ ਵੀ ਪੰਜ ਕਰੋੜ ਦੀ ਫਿਰੌਤੀ ਦੇ ਦੇ, ਕਰੋੜ ਰੁਪਈਏ ਦੀ ਫਿਰੌਤੀ ਦੇ ਦੇ, ਦੋ ਲੱਖ ਪੰਜ ਲੱਖ ਦੀ ਫਿਰੌਤੀ ਦੇ ਦੇ। ਇਹ ਮੁਗਲ ਨੇ ਯਾਰ ਜਿਨ੍ਹਾਂ ਸਾਡੇ ਉੱਤੇ ਜ਼ਬਰ ਜ਼ੁਲਮ ਕੀਤਾ ਨਾ, ਵੀ ਇਹਨਾਂ ਕੁਛ ਨਹੀਂ ਵੇਖਣਾ ਵੀ ਅਗਲੇ ਪਾਸੇ ਬੰਦੇ ਨੇ ਕੋਈ ਵਿਆਜੀ ਚੁੱਕ ਕੇ ਪੈਸੇ ਦੇਣੇ ਨੇ, ਅਗਲੇ ਪਾਸੇ ਬੰਦੇ ਨੇ ਕੋਈ ਮਤਲਬ ਪਤਾ ਨਹੀਂ ਕਿੱਥੋਂ ਕੀ ਘਰ ਦੀ ਦੇ ਗਹਿਣੇ ਵੇਚ ਕੇ ਪੈਸੇ ਦੇਣੇ ਨੇ। ਇਹ ਉਹ ਮੁਗਲ ਨੇ, ਇਹ ਉਹ ਇਹਨਾਂ ਨੂੰ ਮੈਂ ਕਹਿੰਦਾ ਇਹ ਰਜਿਸਟਰਡ, ਮਾਨਤਾ ਪ੍ਰਾਪਤ ਤੇ ਸਰਟੀਫਾਈਡ ਜਿਹੜੇ ਉਹ ਗੈਂਗਸਟਰ ਨੇ ਸਰਕਾਰ ਦੇ, ਇਹ ਗੁੰਡੇ ਨੇ ਸਰਕਾਰ ਦੇ ਯਾਰ। ਗੈਂਗਸਟਰ ਦਾ ਐਨਕਾਊਂਟਰ ਹੋ ਜਾਂਦਾ ਫਿਰੌਤੀ ਮੰਗਣ ਦੇ ਉੱਤੇ, ਤੇ ਇਹ ਵੀ ਤੇ ਐਕਸਟੋਰਸ਼ਨ ਹੈ ਨਾ ਯਾਰ, ਇਹਦਾ ਐਨਕਾਊਂਟਰ ਕਿਉਂ ਨਹੀਂ ਨਾਲ ਦੀ ਨਾਲ ਕੀਤਾ ਜਾਂਦਾ? ਇਹੋ ਜਿਹੇ ਅਫਸਰਾਂ ਦਾ ਐਨਕਾਊਂਟਰ ਕਿਉਂ ਨਹੀਂ ਨਾਲ ਦੀ ਨਾਲ ਕੀਤਾ ਜਾਂਦਾ? ਕਹਿੰਦੇ ਆ ਨਾ ਵੀ ਗਰੀਬ ਲਹਿਰੋਂ ਪੇ ਬਿਠਾਏ ਜਾਤੇ ਹੈਂ ਪਹਿਰੇ, ਗਰੀਬ ਲਹਿਰੋਂ ਪੇ ਬਿਠਾਏ ਜਾਤੇ ਹੈਂ ਪਹਿਰੇ, ਸਮੁੰਦਰੋਂ ਕੀ ਤਲਾਸ਼ੀ ਕੋਈ ਨਹੀਂ ਲੇਤਾ। ਇਹ ਵੱਡੇ ਵੱਡੇ ਸਮੁੰਦਰ ਨੇ ਯਾਰ ਜਿਹੜੇ ਪੰਜਾਬ ਨੂੰ ਖਾ ਗਏ, ਜਿਹੜੇ ਪੰਜਾਬ ਦੀ ਜਵਾਨੀ ਦਾ ਘਾਣ ਕਰ ਗਏ, ਪੰਜਾਬ ਦੀ ਗਰੀਬੀ ਸਾਰੀ ਇਹ ਲੋਕ ਲੈਣ ਵਾਲੇ ਨੇ, ਮਤਲਬ ਲਿਆਉਣ ਵਾਲੇ ਇਹ ਲੋਕ ਨੇ। ਲੋਕੀ ਵੀਹ ਵੀਹ ਕਿਲੋ ਆਟੇ ਤੇ ਮਰਦੇ ਨੇ, ਲੋਕੀ ਦਸ ਦਸ ਰੁਪਈਏ ਦਾ ਸਫ਼ਰ ਕਰਨਾ ਹੁੰਦਾ ਨਾ, ਉਹਦੇ ਉੱਤੇ ਬੇਇੱਜ਼ਤ ਹੁੰਦੇ ਨੇ ਬੱਸਾਂ ਦੇ ਵਿੱਚ।
ਲੋਕ ਦੋ ਦੋ ਸੌ ਯੂਨਿਟ ਲਈ ਮਰਦੇ ਨੇ ਯਾਰ, ਤੇ ਇਹ ਲੋਕ ਪੰਜ ਪੰਜ ਸੌ ਕਰੋੜ ਰੁਪਈਆ ਖਾ ਗਏ। ਇਹਨਾਂ ਨੂੰ ਤੇ ਲੈਣ ਸਿਰ ਇੱਕ ਫਿਲਮ ਆਈ ਸੀ ਇਨਕਲਾਬ, ਉਹ ਸਾਰੀ ਉਹ ਸੰਸਦ 'ਚ ਜਾ ਕੇ ਸਾਰਿਆਂ ਨੂੰ ਮਾਰ ਦਿੰਦਾ। ਇਸ ਤਰੀਕੇ ਇਹ ਜਿੰਨੇ ਲੋਕ ਨੇ, ਇਹਨਾਂ ਨੂੰ ਲਾਈਨ 'ਚ ਖੜੇ ਕਰਕੇ ਗੋਲੀ ਮਾਰਨੀ ਚਾਹੀਦੀ ਆ। ਮੈਂ ਨਹੀਂ ਕਹਿੰਦਾ ਇੱਥੇ ਦੁਨੀਆ 'ਚ ਕੋਈ ਦੁੱਧ ਧੋਤਾ ਯਾਰ, ਹਰ ਬੰਦੇ ਦੀਆਂ ਆਪਦੀਆਂ ਲੋੜਾਂ, ਹਰ ਬੰਦੇ ਦੀਆਂ ਆਪਦੀਆਂ ਖੁਆਇਸ਼ਾਂ, ਹਰ ਬੰਦੇ ਦੇ ਮਤਲਬ ਸ਼ੌਂਕ ਹੁੰਦੇ ਹੋਣਗੇ, ਪਰ ਕਿਤੇ ਤੇ ਖੁਦਾ ਦਾ ਖੌਫ ਖਾਓ ਯਾਰ, ਕਿਤੇ ਤੇ ਰੱਬ ਦਾ ਖੌਫ ਖਾਓ, ਕੋਈ ਲਿਮਟ ਤੇ ਰੱਖੋ। ਇਹ ਲੋਕ ਕਰਦੇ ਕੀ ਨੇ? ਲੁੱਟਣ ਦੇ ਢੰਗ ਕੀ ਨੇ ਇਹਨਾਂ ਦੇ? ਜਿਵੇਂ ਹੁੰਦੇ ਆ ਨਾ ਮੈਡੀਕਲ ਰੈਪ, ਉਹ ਕੰਪਨੀਆਂ ਦੀਆਂ ਦਵਾਈਆਂ ਵੇਚਣ ਜਾਂਦੇ ਨੇ ਵੀ ਮਤਲਬ ਉਹਨਾਂ ਦਵਾਈਆਂ ਸੇਲ ਕਰਨੇ ਹੁੰਦੀਆਂ ਥਾਂ ਥਾਂ ਤੇ ਜਾ ਕੇ। ਇਹਨਾਂ ਦੇ ਜਿਹੜੇ ਟਾਊਟ ਹੁੰਦੇ ਆ ਨਾ, ਜਿਹੜੇ ਇਹਨਾਂ ਰੱਖੇ ਹੁੰਦੇ ਨੇ, ਇਹ ਉਹਨਾਂ ਨੂੰ ਆਪਣੀਆਂ ਦਰਖਾਸਤਾਂ ਦਿੰਦੇ ਨੇ ਵੀ ਆਹ ਸਾਡੇ ਕੋਲ ਪੈਂਡਿੰਗ ਹੈ। ਜਿਵੇਂ ਉਹ ਗੱਡੀ ਵਿੱਚ ਜਿੱਥੋਂ ਆਪਾਂ ਫਾਈਨਾਂਸ ਕਰਾਉਣੀ ਹੋਵੇ, ਐਫ ਆਈ ਕਰਨ ਆਉਂਦੇ ਆ ਨਾ, ਫਸਟ ਇਨਵੈਸਟੀਗੇਸ਼ਨ ਕਰਦੇ ਵੀ ਟੱਬਰ ਦੀ ਔਕਾਤ ਹੈਗੀ ਆ। ਇਹ ਕੰਪਲੇਂਟਸ ਦੇਖਦੇ ਨੇ ਵੀ ਉਹ ਬੰਦਾ ਕਿਹੜੀ ਗੱਡੀ 'ਚ ਆਇਆ, ਉਹਦੇ ਕੋਲ ਕਿੰਨੇ ਕੁ ਪੈਸੇ ਆ, ਉਹਦਾ ਸਟਾਈਲ ਕੀ ਆ। ਇਹ ਫਿਰ ਉਹਨਾਂ ਟਾਊਟਸ ਨੂੰ ਪਿੱਛੇ ਲਾਉਂਦੇ ਨੇ ਉਹਨਾਂ ਦੇ ਵੀ ਤੇਰਾ ਕੰਮ ਮੈਂ ਕਰਾਉਣਾ ਵਾ। ਸੀਐਮ ਨੇ ਇੱਕ ਸਰਵਿਸ ਸ਼ੁਰੂ ਕੀਤੀ, ਉਹ ਚਾਲੀ ਉਹਦੇ ਵਿੱਚ ਰੱਖੀਆਂ ਨੇ ਸਰਵਿਸਿਜ਼ ਵੀ ਜਿਹਨੂੰ ਕਹਿੰਦੇ ਡੋਰ ਟੂ ਡੋਰ ਜਿਹੜੀ ਉਹ ਸਰਵਿਸ ਹੈ। ਉਹ ਡੋਰ ਟੂ ਡੋਰ ਉਹ ਸਰਵਿਸ ਪਤਾ ਨਹੀਂ ਚੱਲਦੀ ਕਿ ਨਹੀਂ ਚੱਲਦੀ, ਪਰ ਇਹ ਡੋਰ ਟੂ ਡੋਰ ਸਰਵਿਸ ਪੂਰੀ ਕਾਮਯਾਬ ਹੈ ਜਿਹਦੇ ਅਧੀਨ ਲੁੱਟਿਆ ਜਾਂਦਾ। ਇਹ ਲੋਕ, ਮੈਂ ਫਿਰ ਕਹਿੰਦਾ, ਰਜਿਸਟਰਡ ਗੁੰਡੇ ਨੇ, ਰਜਿਸਟਰਡ ਗੈਂਗਸਟਰ ਨੇ, ਜਿਨ੍ਹਾਂ ਨੇ ਪੰਜਾਬ ਨੂੰ ਤਬਾਹ ਕੀਤਾ ਯਾਰ। ਤੁਸੀਂ ਦੇਖੋ, ਇੱਕ ਬੰਦਾ ਅਫਸਰ, ਉਹਦਾ ਕੋਈ ਕੱਦ ਹੁੰਦਾ ਯਾਰ ਡੀਆਈਜੀ ਦਾ। ਉਹ ਕੱਲ੍ਹ ਇੱਕ ਬੰਦਾ ਬੋਲ ਰਿਹਾ ਸੀਗਾ ਵੀ ਉਹ ਦਲਾਲ ਆ ਜਿਹੜਾ ਉਹ ਕਰਸ਼ਾਨੂ ਕੇ ਕੀ ਨਾਂ ਉਹਦਾ, ਬਹੁਤ ਸਾਰੇ ਲੋਕਾਂ ਨਾਲ ਉਹਦੀਆਂ ਹੋਰ ਵੀ ਫੋਟੋਜ਼ ਹੈਗੀਆਂ ਨੇ। ਉਹਦੇ ਨਾਲ ਦਿਨ 'ਚ ਬਾਈ ਬਾਈ ਕਾਲਸ ਨੇ। ਬਾਈ ਬਾਈ ਕਾਲ ਤੇ ਕੋਈ ਆਪਣੀ ਗਰਲਫ੍ਰੈਂਡ ਨੂੰ ਨਹੀਂ ਕਰਦਾ ਯਾਰ ਦਿਨ ਦੇ ਵਿੱਚ, ਉਹ ਵੀ ਸਵੇਰੇ ਸ਼ਾਮ ਜਾਂ ਦੁਪਹਿਰੇ ਕਿਤੇ ਕਰ ਲੈਂਦਾ ਹੋਊਗਾ। ਬਾਈ ਬਾਈ ਕਾਲਸ ਨੇ ਇਹਨਾਂ ਲੋਕਾਂ ਦੀਆਂ। ਇਹ ਲੋਕ ਕਿੰਨੇ ਕੁ ਤਾਕਤਵਰ ਇਹਨਾਂ ਨੇ ਬਣਾ ਦਿੱਤੇ, ਕਿੰਨਾ ਕੁ ਪੰਜਾਬ ਦੇ ਉੱਤੇ ਇਹਨਾਂ ਨੇ ਕਬਜ਼ਾ ਕਰ ਲਿਆ, ਕਿੰਨਾ ਕੁ ਪੰਜਾਬ ਦੀ ਅਫਸਰਸ਼ਾਹੀ ਦੇ ਸਿਰ ਦੇ ਉੱਤੇ ਪੈਸੇ ਬਣਾ ਰਹੇ ਨੇ। ਔਰ ਦੁੱਖ ਕੀ ਹੈ, ਸੀਐਮ ਸਾਹਿਬ ਖਾਮੋਸ਼ ਨੇ, ਜਿਹੜੇ ਮਤਲਬ ਪੂਰਾ ਨਾਰਾ ਦਿੰਦੇ ਨੇ ਵੀ ਐਂਟੀ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਸਾਡੀ, ਮਤਲਬ ਉਹਨਾਂ ਦੇ ਉੱਤੇ। ਮੈਂ ਉਹਦੇ ਉੱਤੇ ਬਿਲਕੁਲ ਹੀ ਨਹੀਂ ਬੋਲ ਰਿਹਾ ਵੀ ਕੀ ਐਡਾ ਤੁਹਾਡਾ ਚਹੇਤਾ ਅਫਸਰ ਹੈ। ਪੋਲੀਟੀਸ਼ਨ ਤੇ ਉਹ ਹੁੰਦਾ ਵੀ ਉਹਦਾ ਸਕਾ ਮੁੰਡਾ ਵੀ ਫੜਿਆ ਜਾਵੇ ਨਾ, ਉਹ ਝੂਠਾ ਸੱਚਾ ਵੀ ਬੋਲ ਦਿੰਦਾ ਯਾਰ ਇਹ ਆਪੇ ਭੁਗਤੂਗਾ। ਕਿਤੇ ਨਾ ਕਿਤੇ ਫਿਰ ਸੀਐਮ ਸਾਹਿਬ ਦੇ ਚਹੇਤੇ ਨੇ, ਉਹਨਾਂ ਦੇ ਆਖੇ ਪੁੱਠੇ ਸਿੱਧੇ ਕੰਮ ਕਰਦੇ ਨੇ। ਮੈਂ ਕਹਿੰਦਾ ਇੱਕ ਭੁੱਲਰ ਤੇ ਫੜ ਲਿਆ ਸੀਬੀਆਈ ਨੇ, ਇਹਨੂੰ ਕਿਤੇ ਪੰਜਾਬ ਸਰਕਾਰ ਨੇ ਫੜਿਆ ਹੁੰਦਾ ਤੇ ਗੱਲ ਹੀ ਹੋਰ ਹੁੰਦੀ ਅੱਜ ਪੰਜਾਬ ਦੇ ਵਿੱਚ। ਆਪਾਂ ਆਪਣੇ ਐਮਐਲਏ ਤੇ ਫੜ ਰਹੇ ਹਾਂ ਹਨਾ, ਮਤਲਬ ਉਹਨਾਂ ਦੇ ਉੱਤੇ ਤੇ ਆਪਾਂ ਕਹਿ ਦਿੰਦੇ ਵੀ ਉਹਨਾਂ ਨੂੰ ਪੈਸੇ ਨਹੀਂ ਖਾਣ ਦੇਣੇ, ਤੇ ਅਫਸਰਸ਼ਾਹੀ ਰਾਹੀਂ ਆਪਾਂ ਸਾਰਾ ਕੁਝ ਲਈ ਜਾਂਦੇ ਹਾਂ। ਇੱਕੋ ਭੁੱਲਰ ਆ ਪੰਜਾਬ ਦੇ ਵਿੱਚ। ਮੈਂ ਦੱਸਿਆ ਵੀ ਜੇ ਗਿਆਰਾਂ ਸੌ ਅਫਸਰ ਆ ਤੇ ਉਹਦੇ ਉੱਤੇ ਇੱਕ ਹਜ਼ਾਰ ਭੁੱਲਰ ਬੈਠਾ ਜਿਹਨੇ ਪੰਜ ਪੰਜ ਸੌ ਕਰੋੜ ਰੁਪਈਆ ਖਾਧਾ। ਔਰ ਸਰਕਾਰ ਨੂੰ ਮੈਂ ਮੈਂ ਉਹਨਾਂ ਲੋਕਾਂ 'ਚ ਨਹੀਂ ਹੈਗਾ, ਅਸਤੀਫਾ ਦੇ ਦੇਣਾ ਚਾਹੀਦਾ ਵਾ। ਸਰਕਾਰ ਨੂੰ ਸਵੈ ਪੜਚੋਲ ਤੇ ਕਰਨੀ ਚਾਹੀਦੀ ਹੈ ਯਾਰ। ਸਰਕਾਰ ਦੇ ਐਡੇ ਐਡੇ ਵਧੀਆ ਵਿੰਗ ਨੇ, ਇੰਟੈਲੀਜੈਂਸ ਵਿੰਗ, ਸਾਰੇ ਡੰਮੀ ਕਰਕੇ ਰੱਖ ਦਿੱਤੇ ਨੇ। ਮੈਨੂੰ ਯਾਦ ਹੈ ਕਿ ਅੱਜ ਤੋਂ ਦਸ ਵੀਹ ਸਾਲ ਪਹਿਲਾਂ ਇਲੈਕਸ਼ਨ ਹੁੰਦੀ ਸੀ ਨਾ, ਜਦੋਂ ਬਾਈ ਇਲੈਕਸ਼ਨ ਹੋਣੀ ਹੁੰਦੀ ਸੀ, ਇੰਟੈਲੀਜੈਂਸ ਵਿੰਗ ਜਾਂ ਇਲੈਕਸ਼ਨ ਜਿਹੜੀਆਂ ਹੁੰਦੀਆਂ ਸੀ, ਉਹ ਡਿੱਟੋ ਰਿਪੋਰਟ ਜਾਰੀ ਕਰ ਦਿੰਦਾ ਹੁੰਦਾ ਸੀਗਾ ਵੀ ਕਿਹਦੀ ਸਰਕਾਰ ਆਉਣੀ ਆ, ਕਿਸ ਪਿੰਡ 'ਚੋਂ ਜਾਂ ਕਿਸ ਸ਼ਹਿਰ 'ਚੋਂ ਕਿੰਨੀਆਂ ਕਿੰਨੀਆਂ ਵੋਟਾਂ ਪੈਣੀਆਂ ਨੇ। ਅੱਜ ਸਾਰੇ ਇੰਟੈਲੀਜੈਂਸ ਵਿੰਗ ਜਿਹੜੇ ਨੇ ਉਹ ਫੇਲ ਕਰ ਦਿੱਤੇ ਗਏ। ਉਹਨਾਂ ਕੋਲ ਰਿਪੋਰਟਸ ਜਿਹੜੀਆਂ ਉਹਦੇ ਉੱਤੇ ਧਿਆਨ ਹੀ ਨਹੀਂ ਦਿੱਤਾ ਜਾਂਦਾ, ਉਹਦੇ ਉੱਤੇ ਗੌਰ ਹੀ ਨਹੀਂ ਕੀਤਾ ਜਾਂਦਾ, ਜਾਂ ਉਹਨਾਂ ਕੋਲ ਲਈਆਂ ਹੀ ਨਹੀਂ ਜਾਂਦੀਆਂ। ਔਰ ਪੰਜਾਬ ਦੀ ਸਭ ਤੋਂ ਮਹਿੰਗੀ ਬੈਲਟ ਹੈ ਮੋਹਾਲੀ। ਮਤਲਬ ਸੁਪਨਾ ਆ ਜਾਂਦਾ ਜੇ ਚਾਰ ਪੈਸੇ ਹੋਣ ਵੀ ਨਾ ਤੇ ਸੁਪਨਾ ਆ ਜਾਂਦਾ ਸਾਡੇ ਵਰਗਿਆਂ ਦਾ ਵੀ ਯਾਰ ਉੱਥੇ ਪਲਾਟ ਕਿੱਦਾਂ ਲੈਣਾ ਮੋਹਾਲੀ ਦੇ ਵਿੱਚ। ਮਤਲਬ ਇੱਕ ਬੰਦੇ ਦਾ ਡ੍ਰੀਮ ਹੁੰਦਾ ਚੰਡੀਗੜ੍ਹ ਮੋਹਾਲੀ ਦੇ ਵਿੱਚ ਨਾ ਵੀ ਘਰ ਲੈਣਾ ਵਾ। ਸਭ ਤੋਂ ਮਹਿੰਗੀ ਬੈਲਟ ਹੈ ਯਾਰ ਜਿਹਦੇ ਵਿੱਚ ਮੋਹਾਲੀ, ਜੀਰਕਪੁਰ ਤੇ ਖਰੜ ਹੈ, ਉਹਦੇ ਉੱਤੇ ਇਸ ਮਤਲਬ ਘਟੀਆ ਬੰਦੇ ਨੂੰ, ਮਤਲਬ ਜਿਹਦਾ ਟਰੈਕ ਰਿਕਾਰਡ ਹੀ ਮਾੜਾ ਰਿਹਾ ਹੋਵੇ, ਮਤਲਬ ਉਹ ਉਹਨੂੰ ਉੱਥੇ ਇਹਨਾਂ ਨੇ ਨਵਾਜਿਆ ਹੋਵੇ, ਉੱਥੇ ਉਹ ਮਤਲਬ ਉਹਨੂੰ ਸਾਰੀ ਤਾਕਤ ਉੱਥੇ ਦਿੱਤੀ ਹੋਵੇ, ਜਿਹਨੂੰ ਮਰਜ਼ੀ ਫੜ ਲਾ, ਜਿਹਨੂੰ ਮਰਜ਼ੀ ਛੱਡ ਦੇ, ਜਿਹਦਾ ਟਰੈਕ ਰਿਕਾਰਡ ਹੀ ਨਹੀਂ ਠੀਕ ਬੰਦੇ ਦਾ ਸ਼ੁਰੂ ਤੋਂ। ਸਾਡੇ ਇੱਥੇ ਡੀ ਡੀਐਸਪੀ ਰਿਹਾ, ਅਸੀਂ ਨਵੇਂ ਨਵੇਂ ਉਦੋਂ ਸਿਆਸਤ 'ਚ ਆਏ, ਵਾਹਿਯਾਤ ਬੰਦਾ ਸੀਗਾ ਯਾਰ, ਹਨਾ। ਮੈਂ ਉਹ ਕਹਾਂ ਵੀ ਉਹ ਫਲਾਣੇ ਨੂੰ ਇਹਨੇ ਅੰਦਰ ਦੇ ਦਿੱਤਾ, ਮੈਂ ਉਹਨਾਂ ਚੱਕਰਾਂ ਹੀ ਨਹੀਂ ਪੈਂਦਾ, ਪਰ ਸੁਣਦੇ ਸੀਗੇ ਵੀ ਵਾਹਿਯਾਤ ਬੰਦਾ ਯਾਰ, ਨਾ ਇਹਨੂੰ ਕੋਈ ਮਿਲਣ ਜਾਂਦਾ ਸੀਗਾ, ਨਾ ਇਹਦੇ ਕੋਲ ਮਤਲਬ ਮੱਥੇ ਲੱਗਦਾ ਸੀਗਾ, ਮਤਲਬ ਇੱਕ ਨੰਬਰ ਦਾ ਵਾਹਿਯਾਤ ਬੰਦਾ ਸੀਗਾ। ਤੇ ਉਹਨੂੰ ਤੁਸੀਂ ਬਿਨਾਂ ਟਰੈਕ ਰਿਕਾਰਡ ਵੇਖੇ ਉਹਨੂੰ ਸਭ ਤੋਂ ਵੱਧ ਜਿਹੜੀ ਕਮਾਈ ਵਾਲੀ ਕੁਰਸੀ ਦੇ ਉੱਤੇ ਲਾਇਆ, ਫਿਰ ਇਹ ਕਿਹੋ ਜਿਹਾ ਬਦਲਾਅ ਹੈ?
ਬਾਈ ਬਾਈ ਮੈਂ ਰੋਕਦਾ ਤੁਹਾਨੂੰ ਇੱਥੇ, ਤੇ ਗੱਲ ਹੋਰ ਵੀ ਆਉਂਦੀ ਹੈ ਨਾ, ਜਦੋਂ ਖਰੜ, ਮੋਹਾਲੀ, ਜ਼ੀਰਕਪੁਰ, ਜਦੋਂ ਇਹ ਸ਼ਹਿਰਾਂ ਦੀ ਗੱਲ ਹੁੰਦੀ ਆ ਤੇ ਫਿਰ ਸਭ ਤੋਂ ਮਹਿੰਗੀ ਜ਼ਮੀਨ ਕਿੱਥੋਂ ਦੀ ਆ? ਕੋਲੋਨਾਈਜ਼ਰਾਂ ਦੀ ਤੁਸੀਂ ਗੱਲ ਕੀਤੀ ਆ, ਤੇ ਫਿਰ ਜੇ ਕਿਤੇ ਹੁਣ ਜਿਵੇਂ ਕਹਿੰਦੇ ਵੀ ਸਰਕਾਰਾਂ ਇਹਨਾਂ ਅਫਸਰਾਂ ਰਾਹੀਂ ਗੋਡਾ ਤੱਕ ਤੇ ਉਹਨਾਂ ਦੀ ਧੌਣ ਤੇ ਵੀ ਧਰਤੀਆਂ ਨੇ, ਇਹ ਤੇ ਆਉਣ ਵਾਲੇ ਕੰਮ ਟਾਈਮ 'ਚ ਮਸਲਾ ਹੋਰ ਵੀ ਵੱਧ ਸਕਦਾ ਕਿ ਉੱਥੇ ਦੀ ਜਿਹੜੇ ਪ੍ਰਾਪਰਟੀ ਵਾਲੇ ਕੰਮਕਾਰ ਕਰਦੇ ਆ ਬੰਦੇ ਤੇ ਉਹਨਾਂ ਤੋਂ ਵੀ ਐਕਸਟੋਰਸ਼ਨ ਵਾਲੀ ਗੱਲ ਤੇ ਚੱਲੂਗੀ ਫਿਰ ਜੇ ਸਾਹਮਣੇ ਆਵੇ ਕੋਈ।
ਆ ਗਗਨ, ਹੁਣ ਇਹਨਾਂ ਪੈਸੇ ਇਕੱਠੇ ਕਰਨੇ ਸੀ ਨਾ, ਆ ਜਿਹੜਾ ਚੜ੍ਹਦੀ ਕਲਾ ਹੈ, ਤੇ ਮੇਰਾ ਖਿਆਲ ਆ ਵੀ ਲੁਧਿਆਣਾ ਕਮਿਸ਼ਨਰ ਉਹਨੇ ਕੋਲੋਨਾਈਜ਼ਰਾਂ ਨੂੰ ਸੱਦਿਆ, ਦਬਕੇ ਤੱਕ ਮਾਰੇ, ਮਤਲਬ ਇਹਨਾਂ ਦੇ ਪੁਲਿਸ ਕਮਿਸ਼ਨਰ ਨੇ ਵੀ ਇਹ ਸਰਕਾਰੀ ਫੰਡ ਦੇ ਵਿੱਚ ਪੈਸੇ ਦਿਓ, ਐਕਸਟੋਰਸ਼ਨ ਨਹੀਂ ਤੇ ਕੀ ਹੈ ਯਾਰ। ਮਤਲਬ ਇਹੋ ਜਿਹੇ ਬੰਦੇ ਲਾਏ ਉੱਥੇ, ਬੰਦੇ ਹੀ ਉਹ ਲਾਏ ਜਾਂਦੇ ਨੇ ਵੀ ਜਿਨ੍ਹਾਂ ਨੂੰ ਅਕਲ ਹੀ ਨਾ ਹੋਵੇ ਕੌਡੀ ਦੀ ਵੀ ਕਿਸੇ ਨੂੰ ਦਬਕਾ ਕਿਸ ਤਰ੍ਹਾਂ ਮਾਰਨਾ, ਕਿਸੇ ਨੂੰ ਡਰਾਉਣਾ ਕਿਸ ਤਰ੍ਹਾਂ, ਉਹਨੂੰ ਮਤਲਬ ਜਿਹੜੇ ਪੁਲਿਸ ਰੂਲ ਹੈ ਉਹਨਾਂ ਨੂੰ ਫੋਲੋ ਹੀ ਨਾ ਕਰਦੇ ਹੋਣ, ਵੀ ਜੋ ਸੀਐਮ ਜਾਂ ਜੋ ਮਤਲਬ ਸਰਕਾਰ ਦਾ ਚਹੇਤਾ ਜਾਂ ਪਾਵਰਫੁਲ ਬੰਦਾ ਇਹਨਾਂ ਨੂੰ ਕਹਿ ਦੇਵੇ ਤੇ ਉਹੀ ਉਹਦੇ ਆਖੇ ਕਰਦੇ ਨੇ। ਇਸੇ ਕਰਕੇ ਤੇ ਇਹਨਾਂ ਮਲਾਈਦਾਰ ਪੋਸਟਾਂ ਦੇ ਉੱਤੇ ਲਾਇਆ ਜਾਂਦਾ। ਜੇ ਕੋਈ ਪੜ੍ਹਿਆ ਲਿਖਿਆ ਬੰਦਾ ਲਾਇਆ ਜਾਵੇ, ਉਹ ਫਿਰ ਰੂਲ ਫੋਲੋ ਕਰਦਾ, ਸੀਐਮ ਨੂੰ ਦੱਸੂਗਾ ਸਰ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ। ਇਹ ਨੇ ਉਹ ਮਤਲਬ ਜਿੱਦਾਂ ਚਿਰਾਗ ਨਹੀਂ ਰਗੜੀਦਾ ਤੇ ਜਿੰਨ ਆਉਂਦਾ ਹੁਕਮ ਮੇਰੇ ਆਕਾ, ਇਹ ਉਹ ਜਿੰਨ ਨੇ ਯਾਰ ਜਿਹੜੇ ਸਰਕਾਰ ਦੇ ਨੇ ਵੀ ਹੁਕਮ ਕਰੋ ਤੁਸੀਂ ਕਿਹਨੂੰ ਮਾਰਨਾ, ਕਿਹਨੂੰ ਟੰਗਣਾ, ਕਿਹਨੂੰ ਛੱਡਣਾ। ਕੀ ਬਦਲਾਅ ਹੈ ਯਾਰ। ਮੈਂ ਫਿਰ ਮਤਲਬ ਬੜਾ ਮਨ ਨੂੰ ਦੁੱਖ ਲੱਗਦਾ। ਮੈਂ ਸੀਐਮ ਨੂੰ ਬਹੁਤ ਮਤਲਬ ਵਧੀਆ ਇਮਾਨਦਾਰ ਬੰਦਾ ਗਿਣਦਾ ਸੀਗਾ। ਇਮਾਨਦਾਰੀ ਕੇਵਲ ਇਹ ਨਹੀਂ ਹੁੰਦੀ ਕਿ ਤੁਸੀਂ ਪੈਸੇ ਨਹੀਂ ਲੈਂਦੇ, ਹਨਾ। ਉੱਥੇ ਵੀ ਬੇਈਮਾਨ ਉਹਨੂੰ ਵੀ ਕਹਿੰਦੇ ਆ ਵੀ ਜਦੋਂ ਤੁਹਾਡੇ ਸਾਹਮਣੇ ਕੋਈ ਪੈਸੇ ਲਈ ਜਾਂਦਾ ਹੋਵੇ ਤੇ ਤੁਸੀਂ ਅੱਖਾਂ ਬੰਦ ਕੀਤੀਆਂ ਹੋਣ, ਤੁਹਾਡੇ ਸਾਹਮਣੇ ਕੋਈ ਪੰਜਾਬ ਨੂੰ ਲੁੱਟੀ ਜਾਂਦਾ ਹੋਵੇ ਤੇ ਤੁਸੀਂ ਅੱਖਾਂ ਬੰਦ ਕੀਤੀਆਂ ਹੋਣ, ਤੇ ਤੁਸੀਂ ਵੀ ਉਨੇ ਹੀ ਭ੍ਰਿਸ਼ਟ ਹੋ। ਕੀ ਬਦਲਾਅ ਹੈ? ਮੈਂ ਤਾਂ ਫਿਰ ਕਿਸੇ ਸ਼ਾਇਰ ਨੇ ਨਾ ਬਹੁਤ ਖੂਬ ਲਿਖਿਆ ਵੀ ਅਸੀਂ ਯਾਰ ਲੋਕੀ ਫੇਰ ਐਵੇਂ ਮਤਲਬ ਭਰਮਾਏ ਜਾਂਦੇ ਨੇ, ਹਨਾ। ਉਹ ਕਹਿੰਦਾ ਵੀ ਬਦਲ ਗਈਆਂ ਨੇ ਸ਼ਕਲਾਂ, ਬਦਲ ਗਈਆਂ ਨੇ ਸ਼ਕਲਾਂ, ਰਾਗ ਪੁਰਾਣੇ ਨੇ, ਸੱਦੇ ਸਿਰਫ ਨਵੇਂ ਨੇ, ਕਾਗ ਪੁਰਾਣੇ ਨੇ, ਨਵੀਂ ਪਟਾਰੀ ਵੇਖ ਕੇ ਵਿਸਰ ਜਾਵੀਂ ਨਾ, ਬੀਨਾਂ ਦੇ ਸੁਰ ਦੱਸਣ ਨਾਗ ਪੁਰਾਣੇ ਨੇ, ਹਨਾ। ਐਮਐਲਏ ਦੇ ਚਿਹਰੇ ਬਦਲੇ, ਉਹੀ ਅਫਸਰ ਨੇ ਯਾਰ ਜਿਨ੍ਹਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਉਹੀ ਅੱਜ ਮਤਲਬ ਅੱਜ ਦੇ ਥੋੜ੍ਹੀ ਹੈ, ਬਾਦਲਾਂ ਦੇ ਵੇਲੇ ਦੇ, ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਦੇ, ਅੱਜ ਆਮ ਆਦਮੀ ਆ ਗਈ। ਤੁਸੀਂ ਜਿਹੜੀ ਮਰਜ਼ੀ ਜਿਹੜੇ ਮਰਜ਼ੀ ਜ਼ਿਲ੍ਹੇ ਝਾਤੀ ਮਾਰ ਲਓ, ਉਹੀ ਅਫਸਰ ਨੇ ਯਾਰ। ਉਹਨਾਂ ਦੇ ਮਨ ਕਿਸ ਤਰ੍ਹਾਂ ਬਦਲ ਗਏ, ਉਹਨਾਂ ਦਾ ਡੀਐਨਏ ਮਤਲਬ ਉਹਨਾਂ ਦੇ ਜੀਨਸ ਕਿਸ ਤਰ੍ਹਾਂ ਚੇਂਜ ਹੋ ਗਏ ਅੰਦਰ ਵੀ ਹੁਣ ਉਹ ਲੋਕਾਂ ਨੂੰ ਲੁੱਟਣਗੇ ਨਹੀਂ ਤੇ ਕੁੱਟਣਗੇ ਨਹੀਂ। ਔਰ ਸਰਕਾਰ ਕੀ ਕਰਦੀ ਆ? ਆਪਾਂ ਅੱਜ ਥੋੜ੍ਹੀ ਦੁਹਾਈ ਦਿੱਤੀ ਆ। ਮੈਂ ਤੇ ਅੱਗੇ ਕਿੰਨਾ ਬੋਰਡਾਂ ਦੇ ਉੱਤੇ ਲਿਖਿਆ ਜਾਂਦਾ ਅਸੀਂ ਤਿੰਨ ਸੌ ਉਣੰਜਾ ਭ੍ਰਿਸ਼ਟ ਬੰਦੇ ਫੜ ਲਏ, ਤੇ ਮੈਂ ਉਦੋਂ ਵੀ ਰੌਲਾ ਪਾਉਣਾ, ਮੈਂ ਤੁਹਾਡੇ ਰਾਹੀਂ ਵੀ ਕਈ ਵਾਰ ਰੌਲਾ ਪਾਇਆ। ਉਹਦੇ ਵਿੱਚ ਹੁੰਦਾ ਕੌਣ ਹੈ? ਐਸਡੀਓ। ਐਸਡੀਓ ਮੈਂ ਬਹੁਤ ਵੱਡੀ ਗੱਲ ਕਹਿ ਦਿੱਤੀ, ਪਟਵਾਰੀ, ਕਲਰਕ, ਏਐਸਆਈ, ਹੌਲਦਾਰ। ਤੇ ਮੈਂ ਅੱਗੇ ਕਹਿੰਦਾ ਕਰਪਸ਼ਨ ਥੱਲਿਓਂ ਸ਼ੁਰੂ ਨਹੀਂ ਹੁੰਦੀ, ਕਰਪਸ਼ਨ ਉੱਤੋਂ ਸ਼ੁਰੂ ਹੁੰਦੀ ਆ। ਜਿਹੜੇ ਲੋਕ ਇਹਨਾਂ ਕੋਲੋਂ ਮਹੀਨੇ ਮੰਗਦੇ ਨੇ, ਜਿਹੜੇ ਮਹੀਨੇ ਬੰਨ੍ਹਦੇ ਨੇ, ਕਰਪਸ਼ਨ ਤੇ ਉੱਥੋਂ ਹੀ ਸ਼ੁਰੂ ਹੋ ਜਾਂਦੀ ਆ। ਖੂਨ ਦੇ ਵਿੱਚ ਮਤਲਬ ਵੀ ਇਹ ਇਹ ਕਰਪਸ਼ਨ ਇਹਨਾਂ ਦੇ ਉਹ ਘਰ ਕਰ ਬੈਠੀ ਆ। ਔਰ ਜਿਹੜਾ ਬੰਦਾ ਇਹਦੇ ਖੂਨ ਦੇ ਵਿੱਚ ਤੇ ਉਦੋਂ ਹੀ ਕਰਪਸ਼ਨ ਘਰ ਕਰ ਗਈ ਨਾ, ਜਿਹੜਾ ਬੰਦਾ ਤਰਸ ਦੇ ਆਧਾਰ ਤੇ ਡੀਐਸਪੀ ਭਰਤੀ ਹੋਇਆ। ਪਤਾ ਤੁਹਾਨੂੰ ਯਾਰ ਤਰਸ ਕਿਹਦੇ ਤੇ ਆਉਂਦਾ? ਕਿ ਬਹੁਤ ਮਾਤੜ ਬੰਦਾ ਹੋਵੇ। ਆਪਾਂ ਹੜ੍ਹਾਂ 'ਚ ਜਾਂਦੇ ਆ ਨਾ, ਕਿਸੇ ਦੀ ਛੱਤ ਹੈ ਨਹੀਂ, ਕਿਸੇ ਕੋਲ ਫਰਸ਼ ਹੈ ਨਹੀਂ, ਛੇ ਛੇ ਧੀਆਂ ਨੇ, ਉਹਨਾਂ ਦੇ ਉੱਤੇ ਸਮਝ ਆਉਂਦੀ ਵੀ ਤਰਸ ਦੇ ਆਧਾਰ ਤੇ ਵੀ ਯਾਰ ਇਹ ਟੱਬਰ ਦਾ ਗੁਜ਼ਾਰਾ ਹੀ ਨਹੀਂ ਚੱਲ ਰਿਹਾ। ਇੱਕ ਡੀਜੀਪੀ ਦਾ ਮੁੰਡਾ ਵੀ ਤਰਸ ਦੇ ਆਧਾਰ ਤੇ ਨੌਕਰੀ ਮੰਗ ਰਿਹਾ। ਇਸ ਤੋਂ ਵੱਡਾ ਮਤਲਬ ਕਾਲਾ ਦਾਗ ਕੀ ਹੋ ਸਕਦਾ ਇਸ ਪਾਲਿਸੀ ਦੇ ਉੱਤੇ? ਇਸ ਤੋਂ ਵੱਡਾ ਜਿਹੜਾ ਕਲੰਕ ਕੀ ਹੋ ਸਕਦਾ ਪੰਜਾਬ ਦੇ ਉੱਤੇ ਵੀ ਇੱਕ ਬੰਦਾ ਉਹਦਾ ਪਿਓ ਡੀਜੀਪੀ ਹੋਵੇ ਤੇ ਮੁੰਡਾ ਤਰਸ ਦੇ ਆਧਾਰ ਤੇ ਨੌਕਰੀ ਮੰਗ ਰਿਹਾ। ਤਰਸ ਕਾਹਦਾ ਸੀਗਾ? ਉਹ ਭੁੱਖਾ ਸੀਗਾ, ਉਹਦੇ ਕੋਲ ਕੱਪੜੇ ਨਹੀਂ ਸੀ, ਉਹਦੇ ਕੋਲ ਜ਼ਮੀਨ ਜਾਇਦਾਦ ਨਹੀਂ ਸੀ, ਉਹਨੂੰ ਰੋਟੀ ਨਹੀਂ ਸੀ ਮਿਲਦੀ। ਉਹ ਕਾਹਦਾ ਤਰਸ ਹੈ ਯਾਰ, ਮੈਨੂੰ ਦੱਸੋ। ਫਿਰ ਉਸ ਬੰਦੇ ਦਾ ਟਰੈਕ ਰਿਕਾਰਡ ਵੇਖੋ, ਰੋਜ਼ ਹੀ ਲੋਕ ਫੋਲ ਰਹੇ ਨੇ। ਮੈਂ ਕਦੀ ਕਿਸੇ ਨਾਲ ਇਸ ਤਰ੍ਹਾਂ ਪਰਸਨਲ ਹੁੰਦਾ ਨਹੀਂ ਵੀ ਔਰਤਾਂ ਦੇ ਮਤਲਬ ਉਹਦੇ ਉੱਤੇ ਇਲਜ਼ਾਮ ਲੱਗਦੇ ਨੇ। ਮੈਂ ਨਹੀਂ ਕਹਿੰਦਾ ਦੁਨੀਆ 'ਚ ਮਤਲਬ ਦੁਨੀਆ ਦੁੱਧ ਧੋਤੀ ਹੈਗੀ ਆ, ਪਰ ਕੋਰਟ ਨੂੰ ਆਰਡਰ ਤੁਹਾਡੇ ਖਿਲਾਫ ਕਰਨੇ ਪੈਣ ਵੀ ਤੁਸੀਂ ਤੂੰ ਇਸ ਔਰਤ ਦੇ ਨੇੜੇ ਤੇੜੇ ਵੀ ਨਹੀਂ ਫੜਕੇਗਾ। ਇਹ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਹੈ। ਇਹਦੇ ਬਦਲੇ ਇਹ ਮਤਲਬ ਤੁਸੀਂ ਲਗਾ ਰਹੇ ਹੋ ਵੀ ਇਹੋ ਜਿਹੇ ਲੋਕਾਂ ਨੂੰ ਤੁਸੀਂ ਡੀਆਈਜੀ ਐਸਐਸਪੀ ਲਾ ਰਹੇ ਹੋ। ਕਤਲ ਦਾ ਕੇਸ ਉਹਦੇ ਉੱਤੇ ਸੀਗਾ, ਮਤਲਬ ਕਤਲ ਹੋਇਆ ਉਸ ਬੰਦੇ ਕੋਲੋਂ, ਖੰਨੇ ਦੇ ਲਾਗੇ ਕੋਈ ਬੰਦਾ ਇਹਨੇ ਮਾਰ ਦਿੱਤਾ ਸੀਗਾ। ਹੋ ਸਕਦਾ ਗਲਤ ਹੋਵੇ, ਜੋ ਚਰਚਾਵਾਂ ਚੱਲ ਰਹੀਆਂ ਨੇ, ਤੇ ਤੁਸੀਂ ਉਹਦਾ ਟਰੈਕ ਰਿਕਾਰਡ ਹੀ ਨਹੀਂ ਵੇਖਿਆ। ਔਰ ਸੀਐਮ ਸਾਹਿਬ ਨੂੰ ਮੈਂ ਕਹਿੰਦਾ, ਸੀਐਮ ਸਾਹਿਬ ਚੁੱਪੀ ਤੋੜੋ, ਤੁਹਾਡੀ ਕ੍ਰੈਡੀਬਿਲਟੀ ਦਾ ਸਵਾਲ ਹੈ। ਤੁਹਾਡੇ ਮਤਲਬ ਤੁਹਾਡੇ ਉੱਤੇ ਉਂਗਲ ਉੱਠ ਰਹੀ ਹੈ ਵੀ ਤੁਸੀਂ ਕੀ ਕਰ ਰਹੇ ਹੋ। ਜੇ ਇਹਦੇ ਬਦਲੇ ਇੱਕ ਚੀਜ਼ ਤੋਂ ਤੁਸੀਂ ਹੋਰ ਨੰਗੇ ਤੇ ਗੰਦੇ ਹੋ ਜਾਣਾ। ਕੇਂਦਰ ਨੇ ਤੁਹਾਡਾ ਬੰਦਾ ਫੜਿਆ, ਅੱਜ ਕੱਲ੍ਹ 'ਚ ਜੇ ਤੁਸੀਂ ਉਹਨਾਂ ਦੇ ਕਿਸੇ ਬੰਦੇ ਦੇ ਉੱਤੇ ਪਰਚਾ ਦੇ ਦਿੱਤਾ ਤੇ ਇਹ ਸਿਰਫ ਬਦਲਾਖੋਰੀ ਹੈ, ਇਹਦੇ ਵਿੱਚ ਪੰਜਾਬ ਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਆਪਦੇ ਐਮਐਲਏ ਅੰਦਰ ਦਿੰਦੇ ਹੋ ਨਾ, ਉਹ ਛੋਟੇ ਛੋਟੇ, ਮੈਂ ਤਾਂ ਕਹਿੰਦਾ ਵੀ ਵੱਡੇ ਡਾਕੂ ਸੀਗੇ ਪੁਰਾਣੇ, ਇਹ ਜੇਬ ਕਤਰੇ ਨੇ, ਉਹਨਾਂ ਨੂੰ ਫੜਨ ਦੀ ਲੋੜ ਨਹੀਂ, ਇਹੋ ਜਿਹੇ ਡਾਕੂਆਂ ਨੂੰ ਫੜਨ ਦੀ ਲੋੜ ਹੈ।